ਬਾਲੀਵੁੱਡ ਐਕਟਰ Amir Khan ਦੀ ਮੂਵੀ ਦਾ ਪੋਸਟਰ, ਜਿਹਦੇ 'ਚ ਗੁਰੂ ਨਾਨਕ ਦੇਵ ਜੀ ਬਣਿਆ ਹੈ, ਇਹ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਨਾਮ ਦੀ ਮੂਵੀ ਆ ਰਹੀ ਹੈ, ਜਿਸ ਦਾ ਇਹ ਪੋਸਟਰ ਹੈ। ਤੇ ਦੋਸਤੋ, ਇਹ ਪੋਸਟਰ ਨੂੰ ਹੁਣ ਨਿਹੰਗ ਸਿੰਘ ਪਰਮ ਸਿੰਘ ਕਾਲੀ ਨੇ ਵੀ ਸ਼ੇਅਰ ਕੀਤਾ ਹੈ। ਕਿਹਾ ਜਾ ਰਿਹਾ ਹੈ ਕਿ ਇਹ ਫੇਕ ਹੈ। ਜੇਕਰ ਫੇਕ ਹੈ ਤਾਂ ਬੜੀ ਵਧੀਆ ਗੱਲ ਹੈ, ਪਰ ਜੇਕਰ ਪੂਰਾ ਵੀ ਸੱਚਾਈ ਹੈ ਇਹਦੇ ਵਿੱਚ ਤੇ ਪੜ੍ਹਿਆ ਵਿਚਾਰ ਲੈਣ ਇਹਨੂੰ ਸਪੋਰਟ ਕਰਨ ਵਾਲੇ ਤੇ ਬਣਾਉਣ ਵਾਲੇ। ਜਿਹੜੇ ਕਹਿੰਦੇ ਸੀ ਗਿੱਪੀ ਗਰੇਵਾਲ ਦੀ ਫਿਲਮ ਦਾ ਵਿਰੋਧ ਕਿਉਂ ਕਰਦੇ ਸੀ, ਅਸੀਂ ਪਹਿਲਾਂ ਹੀ ਕਿਹਾ ਸੀ ਗੱਲ ਗੁਰੂ ਸਾਹਿਬਾਨਾਂ ਤੱਕ ਜਾਏਗੀ, ਇਸ ਫਿਲਮ ਦਾ ਵਿਰੋਧ ਪੂਰੇ ਜ਼ੋਰਾਂ ਨਾਲ ਕਰਨਾ ਪੈਣਾ। ਇਸ ਦੀ ਫਿਲਮ ਛੱਡੋ, ਟ੍ਰੇਲਰ ਤੇ ਟੀਜ਼ਰ ਤੱਕ ਵੀ ਰਿਲੀਜ਼ ਨਾ ਹੋਣ ਦਿੱਤਾ ਜਾਵੇ। ਸਿੰਘੋ ਕੱਸ ਲਓ ਕਮਰ ਕਸੇ। ਇਸੇ ਕਰਕੇ ਅਸੀਂ ਅਕਾਲ ਫਿਲਮ ਦਾ ਵਿਰੋਧ ਕਰਦੇ ਸੀ, ਉਹ ਕੰਮ ਸ਼ੁਰੂ ਹੋ ਗਿਆ। ਹੁਣ Amir Khan ਗੁਰੂ ਨਾਨਕ ਸਾਹਿਬ ਦਾ ਸਰੂਪ ਬਣਾ ਰਿਹਾ ਹੈ ਇਸ ਫਿਲਮ 'ਚ। ਬਾਕੀ ਅਸੀਂ ਜਦੋਂ Amir Khan ਦਾ ਅਫੀਸ਼ੀਅਲ ਪੇਜ ਚੈੱਕ ਕੀਤਾ ਤੇ ਇਸ ਤਰ੍ਹਾਂ ਦਾ ਕੋਈ ਵੀ ਪੋਸਟ ਨਹੀਂ ਸੀ ਅਤੇ ਟੀ ਸੀਰੀਜ਼ ਦਾ ਲੋਗੋ ਪੋਸਟਰ ਉੱਪਰ ਲੱਗਾ ਹੋਇਆ ਸੀ। ਅਸੀਂ ਟੀ ਸੀਰੀਜ਼ ਦਾ ਪੇਜ, ਅਫੀਸ਼ੀਅਲ ਪੇਜ ਵੀ ਚੈੱਕ ਕੀਤਾ, ਇਸ ਤਰ੍ਹਾਂ ਦੀ ਕੋਈ ਪੋਸਟ ਨਹੀਂ ਸੀ। ਇਹ ਪੋਸਟਰ ਬਸ ਅਨਕਟ ਸਿਨੇਮਾ ਨਾਮ ਦੇ ਚੈਨਲ ਤੇ ਸੀ, ਜੋ ਕਿ ਕਾਫੀ ਸਰਚ ਕਰਨ ਤੇ ਉਹ ਵੀ ਡਿਲੀਟ ਹੋ ਚੁੱਕਾ ਹੈ ਜੀ। ਤੇ ਹੋਰ ਵੀ ਚੈੱਕ ਕਰਨ ਤੇ ਸਾਨੂੰ ਹੋਰ ਵੀ ਕਾਫੀ ਫੇਕ ਬੈਨਰ ਦੇਖਣ ਨੂੰ ਮਿਲੇ ਇਸ ਚੈਨਲ ਤੇ। ਤੇ AI ਦਾ ਯੂਜ਼ ਕਰਕੇ ਇਹ ਪੋਸਟਰ ਬਣਾਇਆ ਗਿਆ ਸੀ ਤੇ ਬਹੁਤ ਹੀ ਘਟੀਆ ਹਰਕਤ ਕੀਤੀ ਗਈ ਹੈ। ਤੇ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ AI ਦਾ ਯੂਜ਼ ਹੋਰ ਕਿੰਨਾ ਖਤਰਨਾਕ ਹੋਣ ਵਾਲਾ ਹੈ? ਕਮੈਂਟਾਂ ਵਿੱਚ ਆਪਣੀ ਰਾਏ ਦਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿ ਤੁਹਾਨੂੰ ਹੋਰ ਵੀ ਅੱਗੇ ਵੀ ਇਦਾਂ ਦੀ ਜਾਣਕਾਰੀ ਮਿਲਦੀ ਰਹੇ। ਸਤਿ ਸ਼੍ਰੀ ਅਕਾਲ ਜੀ।